ਸੰਤ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਬੈਠੇ ਹੋਏ ਤੇ ਨਾਲ ਦੋ ਮਹਾਂਪੁਰਸ਼ ਹੋਰ ਬੈਠੇ। ਗੁਰੂ ਦੀਆਂ ਗੱਲਾਂ ਚੱਲ ਪਈਆਂ, ਗੁਰੂ ਦੇ ਪਿਆਰਿਆਂ ਦੀਆਂ ਗੱਲਾਂ ਚੱਲ ਪਈਆਂ। ਗੱਲ ਚੱਲ ਪਈ ਅਰਦਾਸ ਤੇ। ਦੱਸੋ ਭਾਈ ਕੁਝ। ਉਹ ਕਹਿੰਦੇ ਜੀ ਜਿਹੜੇ ਸਾਡੇ ਮਹਾਂਪੁਰਸ਼ ਨੇ, ਅਸੀਂ ਕੋਈ ਅਰਦਾਸ ਕਰਦੇ ਹਾਂ, ਹਫ਼ਤੇ ਦੇ ਵਿੱਚ ਵਿੱਚ ਪੂਰੀ ਹੋ ਜਾਂਦੀ ਹੈ। ਦੂਜੇ ਨੂੰ ਪੁੱਛਿਆ, ਭਾਈ ਤੁਸੀਂ ਦੱਸੋ। ਕਹਿੰਦੇ ਜੀ ਜਿਹੜੀ ਅਰਦਾਸ ਕਰਦੇ ਹਾਂ ਹੋਵੇ ਜਾਇਜ਼, ਅਗਲੇ ਦਿਨ ਪੂਰੀ ਹੋ ਜਾਂਦੀ। ਤੇ ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮਹਾਂਪੁਰਸ਼, ਜਿਹੜੀ ਟਕਸਾਲ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਜੀ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਚਲਾਈ, ਗੁਰੂ ਗੋਬਿੰਦ ਸਿੰਘ ਜੀ ਨੇ। ਤੁਸੀਂ ਵੀ ਦੱਸੋ ਜੀ। ਸੰਤ ਗੁਰਬਚਨ ਸਿੰਘ ਜੀ ਕਹਿੰਦੇ, ਸਾਡੀ ਟਕਸਾਲ ਦੇ ਮੁਖੀ ਇੰਨੇ ਦਿਆਲੂ ਨੇ, 7 ਦਿਨ ਵੀ ਨਹੀਂ ਲਾਉਂਦੇ, ਇੱਕ ਦਿਨ ਵੀ ਨਹੀਂ ਲਾਉਂਦੇ, ਚੰਗੇ ਸਾਰੇ। ਕਹਿੰਦੇ ਜਿਹੜੀ ਚੀਜ਼ ਸਾਨੂੰ 7 ਦਿਨ ਬਾਅਦ ਚਾਹੀਦੀ ਹੁੰਦੀ ਏ, 7 ਦਿਨ ਪਹਿਲਾਂ ਹੀ, ਹਫ਼ਤਾ ਪਹਿਲਾਂ ਹੀ ਉਹਦੇ ਪ੍ਰਬੰਧ ਬਾਬਾ ਦੀਪ ਸਿੰਘ ਆਪੇ ਹੀ ਕਰਦੇ ਨੇ।
ਸਤਿ ਸ੍ਰੀ ਅਕਾਲ।
ਹੁਣ ਇਹਨੂੰ ਮੈਂ ਕਿਵੇਂ ਡਿਟੇਲ 'ਚ ਸਮਝਾਵਾਂ, ਇਹ ਵਿਰਲਾ ਹੀ ਸਮਝ ਪਾਏ। ਮੰਨ ਲਓ ਹਫ਼ਤੇ ਕੁ ਬਾਅਦ ਬੱਤੀਆਂ ਦੇ ਕੱਟ ਲੱਗਣੇ ਆ, ਹੁਣ ਘੱਟ ਲੱਗਦੇ, ਉਦੋਂ ਬੜੇ ਲੱਗਦੇ। ਮੈਂ ਇੱਕ ਮਿਸਾਲ ਜਿਹੀ ਦੇ ਰਿਹਾ ਦੇਸੀ ਜਿਹੀ, ਗੱਲ ਪਕੜ 'ਚ ਆ ਜਾਏ। ਹਫ਼ਤੇ ਬਾਅਦ ਮੰਨ ਲਓ ਬੱਤੀਆਂ ਦੇ ਕੱਟ ਲੱਗਣੇ ਆ ਤੇ ਮਹਾਂਪੁਰਸ਼ ਬੈਠੇ ਦਮਦਮੀ ਟਕਸਾਲ ਵਾਲੇ, ਕੋਈ ਪ੍ਰੇਮੀ ਆ ਜਾਏਗਾ, ਮਹਾਂਪੁਰਸ਼ੋ, ਮੈਂ ਬੈਟਰੀਆਂ ਦਾ ਕੰਮ ਕੀਤਾ, ਆਹ ਵੱਡਾ ਬੈਟਰਾ ਹੈ, ਇਹਦੇ ਤੇ 12 ਪੱਖੇ ਵੀ ਚੱਲ ਜਾਣਗੇ, 12 ਬਲਬ ਵੀ ਚੱਲ ਜਾਣਗੇ। ਤੇ ਮੈਂ ਡੇਰੇ ਭੇਟਾ ਕਰਨ ਵਾਸਤੇ ਲਿਆਇਆ। ਭਾਈ ਲਿਆਇਆ ਤੇ ਫਿੱਟ ਵੀ ਕਰ ਦੇ। ਉਹ ਫਿੱਟ ਵੀ ਹੋ ਗਿਆ। ਹੁਣ ਹਫ਼ਤੇ ਬਾਅਦ ਕੱਟ ਲੱਗਣੇ ਸ਼ੁਰੂ ਹੋ ਗਏ। ਹੁਣ ਵਿਦਿਆਰਥੀਆਂ ਨੂੰ ਪੱਖਾ ਵੀ ਚਾਹੀਦਾ, ਕੋਈ ਸੰਥਿਆ ਪੜ੍ਹਦੇ ਸੀ, ਲਾਈਟ ਵੀ ਚਾਹੀਦੀ ਹੈ। ਉਹ ਜਦੋਂ ਲਾਈਟ ਦੇ ਕੱਟ ਸ਼ੁਰੂ ਹੋ ਗਏ, ਉਹ ਜਿਹੜਾ ਲੱਗਾ ਸੀ ਉਹ ਫਾਇਦਾ ਦੇਣ ਲੱਗ ਪਿਆ। ਵੱਡਾ ਬੈਟਰਾ ਸੀ, 7-8 ਘੰਟੇ 10-12 ਪੱਖੇ, 10-12 ਬਲਬ ਚੱਲ ਸਕਦੇ ਸੀ। ਉਹ ਜਦੋਂ ਬੱਤੀ ਗਈ ਤੇ ਵੀ ਕੋਈ ਮੁਸ਼ਕਲ ਨਹੀਂ, ਕੋਈ ਪਰੇਸ਼ਾਨੀ ਨਹੀਂ। ਉਹਨੂੰ ਉਹ ਮਹਾਂਪੁਰਸ਼ ਕੀ ਕਹਿਣਗੇ ਕਿ ਜਿਹੜਾ 7 ਦਿਨ ਬਾਅਦ ਮਸਲਾ ਬਣਨਾ ਸੀ, ਬਾਬਾ ਜੀ ਨੇ 7 ਦਿਨ ਪਹਿਲੇ ਹੀ ਪ੍ਰੇਮੀ ਭੇਜ ਕੇ ਉਹਦੇ ਪ੍ਰਬੰਧ ਕਰਾ ਦਿੱਤੇ। ਕਿ ਜੈਕਾਰਾ ਦਿਓ ਪਿਆਰ ਦੇ ਨਾਲ। ਇਹ ਮੈਂ ਸੌਖਾ ਜਿਹਾ ਸਮਝਾਇਆ ਤੁਹਾਨੂੰ।
ਸਤਿ ਸ੍ਰੀ ਅਕਾਲ।
ਉਹ ਕਹਿੰਦੇ ਵੀ ਉਹ ਇੰਨੇ ਯਾਹਰਾ ਨੇ, 7 ਦਿਨ ਬਾਅਦ ਸਾਨੂੰ ਕੋਈ ਚੀਜ਼ ਲੋੜ ਏ, ਉਹਦੇ ਪ੍ਰਬੰਧ। ਇਹ ਮੈਂ ਸਿਰਫ ਇਸ਼ਾਰਾ ਜਿਹਾ ਦਿੱਤਾ ਤੁਹਾਨੂੰ ਬਈ ਕੀ ਮੈਂ ਬੋਲ ਰਿਹਾ, ਤੇ 12 ਸਾਲ ਦਾ ਬੱਚਾ ਵੀ ਬੈਠਾ ਹੋਵੇ, ਉਹ ਵੀ ਸਮਝ ਜਾਵੇ ਗੱਲ ਕੀ ਕਹੀ ਹੈ। 7 ਦਿਨ ਬਾਅਦ ਜਿਹੜੀ ਚੀਜ਼ ਲੋੜ ਹੈ, ਉਹਦੇ ਪ੍ਰਬੰਧ ਪਹਿਲੇ ਹੀ ਕਰ ਦੇ। ਐਡੇ ਯਾਰਾ ਨੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ
ਨੇ ਕਮਾਈਆਂ ਤੇਰੀਆਂ।
ਬੋਲੋ, ਧੰਨ ਬਾਬਾ। ਓਹੋ, ਧੰਨ ਬਾਬਾ
ਦੀਪ ਸਿੰਘ ਜੀ, ਧੰਨ ਨੇ ਕਮਾਈਆਂ ਤੇਰੀਆਂ।
ਧੰਨ ਬਾਬਾ। ਮਾਲਵੇ ਦੇ ਕੋਲ ਜੀ ਪਿੰਡ ਹੈ ਸਮਰਾਲਾ। ਮਾਲਵੇ ਦੇ ਕੋਲ ਸਮਰਾਲਾ ਹੈ। ਸਮਰਾਲੇ ਦਾ ਇੱਕ ਪਿੰਡ ਹੈ, ਉੱਥੋਂ ਦਾ ਕੋਈ ਪਰਿਵਾਰ ਹੈ ਬੜਾ ਸਾਦਗੀ ਵਾਲਾ।
ਕਿਸੇ ਈਰਖਾ ਵਾਲੇ ਨੂੰ ਬਰਦਾਸ਼ਤ ਨਹੀਂ ਹੋਇਆ। ਪਟੋਲੀ 'ਚ ਪਾ ਕੇ ਨਾ ਕਦੀ ਸੰਦੂਰ, ਕਦੀ ਹਲਦੀ, ਕਦੀ ਮਿਰਚਾਂ, ਕਦੀ ਦਾਲ ਗੇਟ ਅੱਗੇ ਸੁੱਟ ਜਾਏ। ਹੁਣ ਘਰ 'ਚ ਗੁਰਬਾਣੀ ਦੇ ਪੂਰੇ ਪਹਿਰੇ ਹੋਣ ਤੇ ਚੀਜ਼ਾਂ ਅਸਰ ਨਹੀਂ ਕਰਦੀਆਂ, ਨਾ ਹੋਣ ਤੇ ਫਿਰ ਵਾਹਿਗੁਰੂ ਜਾਣੇ। ਕੋਈ ਈਰਖਾ ਵਾਲਾ ਕਰਦਾ ਹੋਵੇ, ਉਹਨਾਂ ਨੇ ਪਰਵਾਹ ਨਾ ਕੀਤੀ, ਚੀਜ਼ ਚੁੱਕਣੀ ਸੁੱਟ ਦੇਣੀ। ਹੌਲੀ ਹੌਲੀ ਨੁਕਸਾਨ ਹੋਣੇ ਸ਼ੁਰੂ ਹੋ ਗਏ। ਮਾਤਾ ਬਿਮਾਰ ਹੋ ਗਈ ਬੜੀ, ਕੰਮ ਕਾਰ ਵੀ ਖਤਮ। ਜਿਵੇਂ ਦਿਮਾਗ ਆਵਾਜ਼ ਦਿੰਦਾ ਵੀ ਉਹ ਗਲਤ ਰਾਏ ਦੇਣ ਵਾਲਿਆਂ ਨੇ ਕਿਸੇ ਸਿਆਣੇ ਕੋਲ ਭੇਜ ਵੀ ਤੁਹਾਡੇ ਘਰ ਕੋਈ ਕਰਦਾ ਪਿਆ, ਤੁਸੀਂ ਜਾਓ। ਉਹ ਜਦੋਂ ਚਲੇ ਗਏ, ਫਰੀਦ ਜੀ ਦੇ ਮੁਤਾਬਕ ਸਭ ਤੋਂ ਮੰਦੇ ਭਾਗ ਜਦੋਂ ਸਿੱਖ ਪਰਾਏ ਬੂਹੇ ਤੇ ਚਲਾ ਜਾਵੇ। ਬਾਹਰ ਪਰਾਈਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸਰੀਰੋਂ ਲੈ। ਫਰੀਦ ਜੀ ਕਹਿੰਦੇ ਆ ਵੀ ਜੇ ਮੈਨੂੰ ਪਰਾਏ ਬੂਹਾ ਵਿਖਾਣਾ ਈ ਤੇ ਇਸ ਸਰੀਰ ਵਿੱਚੋਂ ਜਿੰਦ ਕੱਢ ਲੈ, ਬੂਹਾ ਨਾ ਵਿਖਾਈਂ ਪਰਾਏ। ਉਹ ਕਿਸੇ ਨੇ ਕਿਹਾ, ਉਹ ਚਲੇ ਗਏ। ਉਹਨੇ ਅੱਗੋਂ ਹੀ ਘਬਰਾਹਟ ਪਾਤੀ, ਹਾਂਜੀ ਹਾਂਜੀ, ਬੜੇ ਤਕੜੇ ਤੁਹਾਡੇ ਤੇ ਇਲਮ ਹੋਏ ਐ, ਇਲਾਜ ਕਰਨਾ ਪੈਣਾ। ਮੈਨੂੰ ਮਾੜੀ ਜਿਹੀ ਗੱਲ ਸੁਣਾਉਣੀ ਪੈ ਰਹੀ ਹੈ, ਆਪਾਂ ਅੱਗੇ ਚੱਲਣਾ। ਉਹ ਕਹਿੰਦਾ ਵੀ 51,000 ਲੱਗੇਗਾ। ਫਸੇ ਪਏ ਸੀ ਵੀ ਸ਼ਾਇਦ ਇਹਦੇ ਕੋਲੋਂ ਹੀ ਠੀਕ ਹੋ ਜਾਵੇ। ਆ ਮਾਣ ਕਰੋ, ਤੁਹਾਡਾ ਬਾਬਾ ਪੈਸੇ ਨਹੀਂ ਮੰਗਦਾ। ਆਖੋ ਸਤਨਾਮ। ਸਾਡਾ ਬਾਬਾ, ਬਾਬਾ ਦੀਪ ਸਿੰਘ ਮਾਇਆ ਨਹੀਂ ਮੰਗਦਾ, ਮਾਇਆ ਦਿੰਦਾ ਏ, ਜੀਵਨ ਦਿੰਦਾ ਏ।
ਫਸੇ ਪਏ ਸੀ, ਦੇਤਾ, ਫਰਕ ਕੁਝ ਨਾ ਪਿਆ। 10-15 ਦਿਨ ਬਾਅਦ ਫੇਰ ਆਏ। ਉਹ ਕਹਿੰਦਾ ਜੀ ਇਲਮ ਐਡੇ ਤਕੜੇ ਨੇ, ਤੁਹਾਡੇ ਘਰ ਮੌਤ ਹੋ ਸਕਦੀ ਹੈ। ਬੜੇ ਬੰਦੇ ਟ੍ਰੇਨ ਹੁੰਦੇ ਜੀ, ਅਰਦਾਸ ਕਰੋ ਇਹਨਾਂ ਤੋਂ ਬਚਾ ਕੇ ਰੱਖੇ ਮਹਾਰਾਜ। ਕੰਮ ਬੜਾ ਤਕੜਾ ਜੀ, ਮੈਨੂੰ ਇਲਾਜ ਹੋਰ ਕਰਨਾ ਪਊ, 31,000 ਹੋਰ ਲੱਗੇਗਾ। ਉਹ ਵਿਚਾਰੇ ਫਸੇ, ਉਹ ਵੀ ਕੋਈ ਫਰਕ ਨਹੀਂ। ਹੁਣ ਇਹ ਗੱਲ ਬੜੀ ਡਿਟੇਲ 'ਚ ਜਾਵਾਂ, ਸਮਾਂ ਲੱਗ ਜਾਏਗਾ ਜੀ, ਪੂਰਾ ਸੂਰਾ ਟਾਈਮ। ਬੜਾ ਮਨ ਰੋਇਆ ਪਰਿਵਾਰ ਦਾ, ਮਾਂ ਵੀ ਬਿਮਾਰ, ਹਸਪਤਾਲ, ਬੁਰਾ ਹਾਲ, ਕੰਮਕਾਰ ਵੀ, ਬਿਮਾਰੀਆਂ ਵੀ। ਕੋਈ ਗੁਰਸਿੱਖ ਲੰਘ ਰਿਹਾ ਸੀ, ਤੁੱਠ ਪਿਆ ਰੱਬ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਤੇ। ਉਹਨੇ ਆਖਿਆ ਬੜੇ ਪਰੇਸ਼ਾਨ ਜਾਪਦੇ ਹੋ। ਉਹਨਾਂ ਦੱਸਿਆ ਜੀ ਆਹ ਹਾਲ ਹੈ, ਸਾਨੂੰ ਸ਼ੱਕ ਹੈ ਕੋਈ ਕੀਤਾ ਤੇ ਗਏ ਆ ਉੱਥੇ, ਪੈਸਾ ਵੀ ਲੱਗ ਗਿਆ, ਮਸਲਾ ਵੀ ਨਹੀਂ ਕੋਈ ਹੱਲ। ਉਹ ਗੁਰਸਿੱਖ ਕਹਿਣ ਲੱਗਾ ਬਹਿ ਜਾਓ 10 ਮਿੰਟ ਮੇਰੇ ਕੋਲ। ਪਹਿਲੀ ਤੇ ਗੱਲ ਇਸ ਪਾਸੇ ਜਾਣਾ ਨਹੀਂ, ਕੁਛ ਨਹੀਂ ਹੋਣਾ ਇਸ ਪਾਸੇ ਜਾਣ ਨਾਲ। ਦੂਜੀ ਸਿਰਫ ਮੈਂ ਗਰੀਬ ਦਾਸ ਹਾਂ, ਰਾਹ ਦੇਣਾ ਚੱਲਣਾ ਤੁਸੀਂ, ਰਾਹ ਦੇਣਾ ਚੱਲਣਾ ਤੁਸੀਂ। ਉਹ ਕਹਿੰਦੇ ਜੀ ਹੁਕਮ। ਮੈਨੂੰ ਗੱਲ ਬੜੀ ਵਧੀਆ ਲੱਗੀ, ਮੈਂ ਤਾਂ ਸੁਣਾਉਣ ਡਿਆ। ਇਹ ਮਾਲਵੇ ਕੋਲ ਸਮਰਾਲੇ ਦੇ ਕੋਲ ਪਿੰਡ, ਉੱਥੋਂ ਦਾ ਪਰਿਵਾਰ ਹੈ। ਉਹ ਗੁਰਸਿੱਖ ਕਹਿਣ ਲੱਗਾ ਸਾਰੇ ਕੰਮ ਛੱਡ ਕੇ ਪਹਿਲੇ ਆਪਣੇ ਘਰ ਬਾਬਾ ਦੀਪ ਸਿੰਘ ਦਾ ਆਸਣ ਲਾਓ। ਹਾਏ ਹਾਏ, ਬਾਓ ਹੁਣ ਵੇਖਨੇ ਕੌਣ ਆਉਂਦਾ, ਲਿਆਓ ਸਰੂਪ ਭਗਤੀ ਵਾਲਾ, ਐ ਸੁੱਚੀ ਵਿਛਾਈ ਕਰਕੇ ਉਸ ਕਮਰੇ ਜੋੜਾ ਨਾ ਜਾਵੇ, ਪੂਰਾ ਆਸਣ ਲਾਓ ਭਾਵਨਾ ਨਾਲ।
ਮੈਨੂੰ ਗੱਲ ਵਧੀਆ ਲੱਗੀ, ਮੈਂ ਤਾਂ ਬੋਲ ਰਿਹਾ। ਦੂਜਾ ਉਹਨੇ ਕਿਹਾ ਵੀ ਫਿਰ ਉਸ ਆਸਣ ਅੱਗੇ ਜੋਤ ਜਗਾਓ, ਆਖੋ ਸਤਿਨਾਮ। ਦਿਹਾੜੀ 'ਚ ਇੱਕ ਵਾਰੀ ਜਗਾ ਲਓ, ਭਾਵੇਂ ਘੰਟਾ ਜਗ ਜੇ, ਅੱਧਾ ਘੰਟਾ ਜਗ ਜੇ, 2 ਘੰਟੇ ਜਗ ਜੇ, ਆਪਣੇ ਆਪ ਜਦੋਂ ਵੱਧ ਜੇ ਕੋਈ ਨਹੀਂ। 24 ਘੰਟੇ ਨਹੀਂ ਜਗਾ ਸਕਦੇ, ਕੋਈ ਗੱਲ ਨਹੀਂ, ਜੋਤ ਜਗਾਓ। ਇਹ ਜਦੋਂ ਕੰਮ ਕਰ ਲੋਗੇ ਤੇ ਮੈਨੂੰ ਦੱਸ ਦੇਣਾ। ਉਹਨਾਂ ਜੀ ਅਗਲੇ ਦਿਨ ਕਰ ਲਿਆ, ਆਸਣ ਲਾ ਗਿਆ। ਮਹਾਰਾਜ ਦੱਸੋ, ਕਹਿੰਦੇ ਜੀ ਹੁਣ 25 ਪਾਠ ਜਪਜੀ ਸਾਹਿਬ ਜੀ ਦੀ ਬਾਜ਼ਾਰੋਂ ਸੈਂਚੀ ਲੈ ਕੇ ਆਓ, ਰੇਲ ਲੈ ਕੇ ਆਓ। ਆਸਣ ਲੱਗਾ ਤੇ ਅਗਾਂਹ ਬਾਬਾ ਜੀ ਦੇ ਆਸਣ ਤੋਂ ਥੋੜ੍ਹੀ ਜਿਹੀ ਥੱਲੇ ਵਿਛਾਈ ਕਰਕੇ ਸੈਂਚੀ ਰੇਲ ਲਾਓ, ਪਰਿਵਾਰ ਦੇ ਮੈਂਬਰ ਵੰਡ ਕਰ ਲਓ ਵੀ ਇਹ 25 ਪਾਠ ਦਿਹਾੜੀ ਵਿੱਚ ਜਪਜੀ ਸਾਹਿਬ ਪਰਿਵਾਰ ਸਾਰਾ ਰਲ ਕੇ ਵਾਰੀ ਵਾਰੀ ਅੱਧਾ ਅੱਧਾ ਘੰਟਾ, ਘੰਟਾ ਘੰਟਾ, ਪੌਣਾ ਘੰਟਾ, ਵਿੱਚ ਬ੍ਰੇਕ ਵੀ ਦੇਣੀ ਪਵੇ ਕੋਈ ਗੱਲ ਨਹੀਂ, ਇਹ 25 ਪਾਠ ਜਪਜੀ ਸਾਹਿਬ ਰੋਜ਼ ਦੀ ਹਾਜ਼ਰੀ ਲੱਗ ਜੇ। ਆਖੋ ਸਤਿਨਾਮ। ਹੁਣ ਤੁਸੀਂ ਆਪ ਜਰਾ ਮਾਈਂਡ ਬਣਾਓ, ਬਾਬਾ ਜੀ ਨਹੀਂ ਤਰਸ ਜਾਣਗੇ, ਨਹੀਂ ਕਿਰਪਾ ਕਰਨਗੇ? ਇਹ ਕਰ ਲੋਗੇ ਤੇ ਮੈਨੂੰ ਦੱਸਣਾ। ਉਹਨਾਂ ਸੈਂਚੀ ਵੀ ਲੈ ਆਈ, ਰੇਲ ਵੀ ਲਾ ਲਈ, ਸ਼ੁਰੂ ਕਰਤੇ 2-3 ਦਿਨ ਪਾਠ। ਉਧਰੋਂ ਠੰਡ ਪੈਣੀ ਵੀ ਸ਼ੁਰੂ ਹੋ ਗਈ, ਬਾਣੀ ਠੰਡ ਪਾਉਂਦੀ। ਕਹਿੰਦੇ ਜੀ ਹੁਣ ਦੱਸੋ। ਕਹਿੰਦੇ ਹੁਣ ਘਰ ਦੇ 2 ਜਾਂ 3 ਮੈਂਬਰ ਪ੍ਰੋਗਰਾਮ ਬਣਾਓ। ਮੈਨੂੰ ਬੜੀ ਵਧੀਆ ਲੱਗੀ ਗੱਲ, ਮੈਂ ਤਾਂ ਤੁਹਾਡੇ ਅੱਗੇ ਰੱਖਦਾ ਪਿਆ। 2-3 ਮੈਂਬਰ ਪ੍ਰੋਗਰਾਮ ਬਣਾਓ, ਲਿਫਾਫਾ ਲਓ ਮੋਮ ਜਾਮੇ ਦਾ, ਸੁੱਚਾ ਤੌਲੀਆ ਲਓ ਤੇ ਸ਼ਹੀਦਾਂ ਦੇ ਅਸਥਾਨਾਂ ਦੀ ਚਰਨ ਧੂੜੀ ਲਿਫਾਫੇ 'ਚ ਪਾ ਕੇ ਲਿਆਓ। ਉਹ ਪਰਿਵਾਰ ਜੀ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਦੀ ਚਰਨ ਧੂੜੀ ਪਾਊ ਸਾਹਿਬ, ਸ਼ਹੀਦ ਭਾਈ ਤਾਰੂ ਸਿੰਘ ਜੀ ਦੇ ਅਸਥਾਨ, ਤਪ ਸਥਾਨ, ਜਨਮ ਸਥਾਨ ਦੀ ਚਰਨ ਧੂੜੀ ਪਾਈ ਗਏ, ਬਾਬਾ ਨੋਹ ਸਿੰਘ ਦੇ ਸਥਾਨ ਦੀ ਚਰਨ ਧੂੜੀ, ਟਾਹਲਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਸੀਸ ਜਿੱਥੇ, ਉੱਥੋਂ ਦੀ ਚਰਨ ਧੂੜੀ, ਸ਼ਹੀਦਗੰਜ ਚਾਟੀਵਿੰਡ ਉੱਥੋਂ ਦੀ ਚਰਨ ਧੂੜੀ। ਜਦੋਂ ਲੈ ਕੇ ਆ ਗਏ ਜੀ ਆਇਆ, ਕਹਿੰਦੇ ਹੁਣ ਘਰ ਦੀਆਂ ਚਾਰੇ ਨੁੱਕਰਾਂ 'ਚ ਸਵੇਰੇ ਥੋੜ੍ਹੀ ਥੋੜ੍ਹੀ ਚਰਨ ਧੂੜੀ ਪਾ ਦਿਆ ਕਰੋ। ਸ਼ਹੀਦ ਸਿੰਘ ਕਿਰਪਾ ਕਰਨ, ਕਿਸੇ ਗਲਤ ਰੂਹ ਦੀ ਜੁਰਤ ਨਹੀਂ ਤੁਹਾਡੇ ਘਰ ਵੜ ਜੇ।
ਨਿਹਾਲ। ਇਹ ਕੋਈ ਪਤਾ ਨਹੀਂ ਕਿਹੜੀ ਡੋਜ਼ ਕਿਹਦੇ ਤੇ ਫਿੱਟ ਬਹਿ ਜਾਣੀ ਹੈ, ਕੋਈ ਪਤਾ ਨਹੀਂ। ਭਾਵਨਾ ਦੀ ਲੋੜ ਹੈ। ਐਵੇਂ ਨਹੀਂ ਮਹਾਰਾਜ ਨੇ ਕਿਹਾ, ਗੁਰਸਿੱਖਾਂ ਕੀ ਹਰ ਹਮ ਪਾਪੀ ਵੀ ਗਤ ਪਾਏ, ਹਮ ਤਿਨ ਕੇ ਚਰਨ ਪਖਾਲਦੇ, ਧੂੜ ਘੋਲ ਘੋਲ ਪੀਜੀਏ।
ਧੂੜ ਦੇ,
ਇਹ ਪ੍ਰਮਾਣ ਦੇਣੇ ਸੀ, ਬਚਾ ਰਹੇ ਹਾਂ ਟਾਈਮ। ਉਸ ਤੋਂ ਬਾਅਦ ਉਹਨੇ ਦਿੱਤੀ ਅਗਵਾਈ, ਕਹਿੰਦੇ 11 ਚੁਪਹਿਰਿਆਂ ਦੀ ਹਾਜ਼ਰੀ ਲਾਓ। ਆਖੋ ਸਤਨਾਮ। ਐਤਵਾਰ ਸਵੇਰੇ ਨਿਕਲ ਪਿਆ ਕਰੋ ਬਾਬਾ ਦੀਪ ਸਿੰਘ ਦੇ ਦਰ ਤੇ, ਚੁਪਹਿਰੇ ਦੀ ਹਾਜ਼ਰੀ ਪੂਰੀ ਭਾਵਨਾ ਨਾਲ। 2 ਮੈਂਬਰ ਚੱਲ ਜਾਓ, 1 ਚੱਲ ਜਾਓ, 3 ਚੱਲ ਜਾਓ, ਬਾਕੀ ਘਰ ਕੱਟ ਲਓ। ਸੰਗਤ ਜੀ, ਉਹ ਪਰਿਵਾਰ ਨੇ ਸਾਰੀ ਆਪਣੀ ਹੱਡ ਬੀਤੀ ਦੱਸਣੀ ਕੀਤੀ। ਪਹਿਲਾ ਚੁਪਹਿਰਾ ਮਾਤਾ ਵੀ ਘਰ ਆ ਗਈ, ਦੂਜਾ ਚੁਪਹਿਰਾ ਕੰਮ ਵੀ ਚੱਲ ਪਿਆ, ਘਰ ਦੀਆਂ ਮੁਸ਼ਕਲਾਂ ਵੀ ਆਸਾਨ। ਉਹ ਘਰ ਜਿੱਥੋਂ ਦਿਲ ਕਰਦਾ ਸੀ ਭੱਜ ਜਾਈਏ, ਐਡਾ ਮਨ ਉਦਾਸ, ਮਨ ਵੀ ਲੱਗਣਾ ਸ਼ੁਰੂ ਹੋ ਗਿਆ। ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ
ਦਾ ਚੁਪਹਿਰਾ ਬਾਬਾ ਜੀ।
ਦੁੱਖ
ਸਭ ਦੇ ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਇਹ ਮੇਰਾ ਖਿਆਲ ਸੋਮਵਾਰ ਦਾ ਦਿਨ ਸੀ, ਅੱਜ ਵੀਰਵਾਰ ਹੈ। ਤੇ ਸਾਡੇ ਜਵਾਈ ਬੇਟੇ ਦੀ ਦੁਕਾਨ ਤੋਂ ਮੈਨੂੰ ਫੋਨ ਆਇਆ, ਜਵਾਈ ਦਾ, ਜਵਾਈ ਬੇਟੇ ਦਾ। ਕਹਿੰਦੇ ਮੇਰੀ ਦੁਕਾਨ ਤੇ ਮੇਰਾ ਬੜਾ ਪਿਆਰੇ ਮਿੱਤਰ ਨੇ, ਤੁਹਾਨੂੰ ਗੱਲ ਕਰਨਾ ਚਾਹੁੰਦੇ। ਮੈਂ ਕਿਹਾ ਜੀ ਕਰਾ ਦਿਓ। ਮੈਂ ਗੱਲ ਕੀਤੀ। ਜਦੋਂ ਗੱਲ ਕੀਤੀ ਤੇ ਉਹ ਮੇਰੇ ਆਪਣੇ ਮਾਮੇ ਦਾ ਪੋਤਰਾ ਨਿਕਲਿਆ। ਮੇਰੇ ਮਾਮਾ ਜੀ ਸਕੇ ਉਹਦੇ ਪੋਤਰਾ, ਮੇਰੇ ਕੋਲ ਫੋਨ ਨੰਬਰ ਲੈ ਸਕਦੇ ਹੋ ਸਾਰੇ। ਬਾਬਾ ਜੀ ਢੇਰੀਆਂ ਲਾਈਆਂ ਵੰਡਣ ਡਏ। ਉਹਨੇ ਮੈਨੂੰ ਫੋਨ ਤੇ ਸੁਣਾਇਆ ਵੀ ਮੇਰੇ ਕੈਂਸਰ ਹੋ ਗਿਆ ਤੇ ਐਡੀ ਭੈੜੀ ਜਗ੍ਹਾ ਤੇ ਪਿਸ਼ਾਬ ਦੇ ਬਲੈਡਰ ਵਿੱਚ।
ਤੇ ਡਾਕਟਰ ਕਹਿੰਦੇ ਵੀ ਇਹ ਪਿਸ਼ਾਬ ਦੇ ਬਲੈਡਰ 'ਚ ਕੈਂਸਰ, ਇਹ ਆਪਰੇਸ਼ਨ ਕਰਕੇ ਬਲੈਡਰ ਬਾਹਰ ਕੱਢਣਾ ਪੈਣਾ ਹੈ। ਜੇ ਕੋਈ ਬਿੱਧ ਬਣ ਗਈ ਤੇ ਉਹ ਸਾਰੀ ਜ਼ਿੰਦਗੀ ਬਾਹਰ ਥੈਲੀ ਲਟਕੇਗੀ, ਉਹਦੇ 'ਚ ਹੋਏਗਾ। ਬੜਾ ਪਰੇਸ਼ਾਨ। ਇਹ ਮੇਰੇ ਆਪਣੇ ਮਾਮੇ ਦਾ ਪੋਤਰਾ ਸੁਣਾ ਰਿਹਾ, ਮੇਰੇ ਜਵਾਈ ਬੇਟੇ ਦੀ ਹੱਟੀ ਤੇ, ਮੇਰੇ ਕੋਲ ਫੋਨ ਲੈ ਸਕਦਾ। ਉਹ ਕਹਿੰਦਾ ਬੜੀ ਪਰੇਸ਼ਾਨੀ, ਕੋਈ ਕੋਈ ਰਾਹ ਦਵੇ, ਕੋਈ ਕੋਈ ਰਾਹ ਦਵੇ, ਕੋਈ ਕੋਈ ਰਾਹ ਦਵੇ। ਕਿਸੇ ਨੇ ਕਿਹਾ ਵੀ ਤੁਸੀਂ ਕਿਸੇ ਸਿਆਣੇ ਨੂੰ, ਉਹ ਗੱਲ ਫਿਰ ਸਿਆਣੇ ਤੇ ਆ ਗਈ। ਉਹ ਕਹੇ ਮੈਂ ਨਹੀਂ ਜਾਣਾ। ਉਹ ਕਹੇ ਚੱਲ ਨਹੀਂ ਜਾਣਾ, ਫੋਨ ਹੀ ਕਰ ਲਓ, ਜਿਹੜਾ ਰਾਹ ਦਿੰਦਾ ਨਹੀਂ ਘੇਰਨ ਦਾ ਕੋਸ਼ਿਸ਼, ਫੋਨ ਹੀ ਕਰ ਲਓ ਸਿਆਣੇ। ਕਹਿੰਦੇ ਉਹਨੂੰ ਧੱਕੇ ਨਾਲ ਫੋਨ ਕਰਕੇ ਉਹਦਾ ਵਾਕਫ ਹੋਣਾ ਕੋਈ ਵਿੱਚੋਂ ਜਿਹੜਾ ਗੱਲ ਕਰਾਈ। ਉਹਨੇ ਜਦੋਂ ਗੱਲ ਕਰਾਈ ਵੀ ਇਹਨੇ ਦੱਸਿਆ ਇੰਜ ਮੇਰੇ ਪਿਸ਼ਾਬ ਦੇ ਬਲੈਡਰ 'ਚ ਕੈਂਸਰ, ਡਾਕਟਰ ਕਹਿੰਦੇ ਕੱਢਣਾ ਪੈਣਾ, ਕੋਈ ਹੱਲ ਨਹੀਂ ਇਹਦਾ। ਉਹ ਅੱਗੋਂ ਵੇਖੋ ਇਹਨਾਂ ਦਾ ਦਿਮਾਗ ਕਿੰਨਾ ਹੁੰਦਾ ਸਿਆਣਿਆਂ ਦਾ। ਉਹ ਅੱਗੋਂ ਕਹਿੰਦਾ ਜੀ ਆਪਸੇ ਕਿਸੇ ਪੀਰ ਕੀ ਜਗ੍ਹਾ ਪਰ ਪਿਸ਼ਾਬ ਹੋ ਗਿਆ ਹੈ। ਆਖੋ ਸਤਨਾਮ। ਵੀ ਤੁਸੀਂ ਗਲਤੀ ਨਾਲ ਕਿਸੇ ਪੀਰ ਦੀ ਜਗ੍ਹਾ ਤੇ ਪਿਸ਼ਾਬ ਕਰਤਾ ਤੇ ਤੁਹਾਨੂੰ ਆਹ ਪ੍ਰੋਬਲਮ ਪਿਸ਼ਾਬ ਦੇ ਬਲੈਡਰ 'ਚ ਤਾਂ ਆਈ ਕੈਂਸਰ ਦੀ, ਤੇ ਤੁਸੀਂ ਆਓ ਮੇਰੇ ਕੋਲ। ਉਹ ਮੈਨੂੰ ਮੇਰੇ ਮਾਮੇ ਦਾ ਪੋਤਰਾ ਸੁਣਾ ਰਿਹਾ ਹੈ, ਕਹਿੰਦੇ ਮੈਂ ਕਿਸੇ ਦੀ ਨਹੀਂ ਸੁਣੀ, ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵਿੰਡ ਚੌਂਕ ਰੋ ਪਿਆ ਜਾ ਕੇ, ਰੋ ਪਿਆ। ਬਾਬਾ ਜੀ ਭਾਵੇਂ ਮਾਰੋ ਤੇ ਭਾਵੇਂ ਰੱਖੋ, ਮੈਂ ਕਿਸੇ ਸਿਆਣੇ ਕੋਲ ਨਹੀਂ ਜੇ ਜਾਣਾ, ਮੇਰੇ ਲਈ ਸਾਰਾ ਕੁਝ ਤੁਸੀਂ ਹੋ। ਮੈਂ ਅੱਜ ਤੋਂ ਬਾਅਦ ਇੱਕ ਚੁਪਹਿਰਾ ਵੀ ਮਿਸ ਨਹੀਂ ਕਰਾਂਗਾ। ਬਾਬਾ ਦੀਪ ਸਿੰਘ ਮੇਰੀ ਬਾਂਹ ਫੜ ਲਓ। ਅੱਜ ਤੋਂ ਬਾਅਦ ਇੱਕ ਚੁਪਹਿਰਾ ਵੀ ਮੈਂ ਮਿਸ ਨਹੀਂ ਕਰਾਂਗਾ, ਹਰ ਐਤਵਾਰ ਚੁਪਹਿਰੇ ਦੀ ਹਾਜ਼ਰੀ। ਉਹ ਕਹਿੰਦੇ ਮੈਂ ਚੁਪਹਿਰੇ ਕੱਟਣੇ ਸ਼ੁਰੂ ਕਰਤੇ। ਤੀਜਾ ਕਿ ਚੌਥਾ ਚੁਪਹਿਰਾ ਡਾਕਟਰਾਂ ਨੂੰ ਦਿਖਾਇਆ। ਡਾਕਟਰ ਕਹਿੰਦੇ ਦੇਖੋ ਗੱਲ ਸੱਚਾਈ ਦੱਸਣੀ ਚਾਹੀਦੀ, ਕੀਮੋ ਹੋ ਰਹੀ ਹੈ, ਕੈਂਸਰਾਂ ਦੀ ਕੀਮੋ ਹੁੰਦੀ, ਕੀਮੋ ਨਹੀਂ ਬੰਦ ਹੋਈ ਅਜੇ, ਕੀਮੋ ਹੋ ਰਹੀ ਹੈ। ਪਰ ਡਾਕਟਰ ਕਹਿੰਦਾ ਯਾਰ ਸਮਝ ਨਹੀਂ ਲੱਗੀ ਵੀ ਜਿਹੜਾ ਆਪਰੇਸ਼ਨ ਕਰਕੇ ਪਿਸ਼ਾਬ ਦਾ ਬਲੈਡਰ ਬਾਹਰ ਕੱਢਣਾ ਸੀ ਉਹ ਤੇਰਾ ਬਚਾਅ ਹੋ ਗਿਆ। ਆਖੋ ਸਤਨਾਮ। ਉਹ ਨਹੀਂ ਕੱਢਣਾ ਪੈਣਾ, ਉਹ ਬਚਾਅ ਹੋ ਗਿਆ ਤੇ ਕੀਮੋ ਅਜੇ 4-5 ਹੋਣੀ ਹੈ।
ਉਹ ਕਹਿੰਦਾ ਮੇਰਾ ਹੋਰ ਵਿਸ਼ਵਾਸ ਵੱਧ ਗਿਆ ਵੀ ਜਿਹੜੀ ਚੀਜ਼ ਦੀ ਬਹੁਤ ਵੱਡੀ ਮੈਨੂੰ ਇੱਕ, ਜਦੋਂ ਤੁਹਾਡੀ ਤਬੀਅਤ ਠੀਕ ਹੋਏਗੀ ਨਾ, ਤੁਹਾਨੂੰ ਅੰਦਰੋਂ ਪਤਾ ਲੱਗਣਾ ਸ਼ੁਰੂ ਹੋ ਜਾਏਗਾ। ਭੁੱਖ ਲੱਗਣੀ, ਅੰਦਰਲੀ ਜਿਹੜੀ ਚੀਜ਼ ਹੈ ਨਾ, ਜਰਾ ਜਿਹਾ ਸਰੀਰ ਅਪਸੈਟ ਹੋਵੇ ਤੇ ਆਪਣੇ ਨੂੰ ਪਤਾ ਲੱਗ ਜਾਂਦਾ ਜ਼ੁਕਾਮ ਲੱਗਣ ਵਾਲਾ, ਖੰਘ ਆਉਣ ਵਾਲੀ ਹੈ, ਠੰਡ ਲੱਗਣ ਵਾਲੀ ਹੈ, ਬੁਖਾਰ ਹੋਣ ਵਾਲਾ। ਤੇ ਜਦੋਂ ਥੋੜ੍ਹਾ ਜਿਹਾ ਸਿੱਧਾ ਪੈ ਜੇ, ਉਦੋਂ ਤੁਹਾਨੂੰ ਅੰਦਰੋਂ ਪਤਾ ਲੱਗ ਜਾਂਦਾ ਤਬੀਅਤ ਥੋੜ੍ਹੀ ਵੱਲ ਹੋ ਰਹੀ ਹੈ। ਉਹ ਕਹਿੰਦਾ ਵੀ ਅੰਦਰੋਂ ਉਹ ਵੀ ਵੱਲ ਹੋਣੀ ਸ਼ੁਰੂ, ਤੇ ਡਾਕਟਰ ਨੇ ਵੀ ਕਹਿ ਤਾ ਏ, ਕਹਿੰਦਾ ਚੁਪਹਿਰੇ ਮੈਂ ਕੱਟ ਰਿਹਾ, ਕੀਮੋ ਹੋ ਰਹੀ ਹੈ, ਪਰ ਜਿਹੜਾ ਹਰ ਵੇਲੇ ਬੋਝ ਸੀ ਨਾ ਵੀ ਕਿਵੇਂ ਕਰਾਂਗਾ, ਸਾਰੀ ਥੈਲੀ ਜ਼ਿੰਦਗੀ ਬਾਹਰ ਕਿਵੇਂ, ਕਹਿੰਦੇ ਜੇ ਤਿੰਨ ਚਾਰ ਚੁਪਹਿਰਿਆਂ ਨਾਲ ਹੀ, ਇਹਨੂੰ ਕੀ ਕਹੋਗੇ? ਬਾਬਾ ਦੀਪ ਸਿੰਘ ਜੀ, ਪਰਚਾ ਨਾ ਪਵੇ ਤੁਹਾਡੀਆਂ, ਕੋਈ ਸਿਫਤ ਵੀ ਤੁਹਾਡੀ, ਕੋਈ ਹੋਰ ਲੋਭ ਨਹੀਂ ਕਿ ਲੋਕੀ ਮੈਨੂੰ ਮੱਥਾ ਟੇਕਣ। ਬਾਬਾ ਜੀ, ਆਪ ਜੀ ਦੇ ਘਰ ਘਰ ਡੰਕੇ ਵੱਜਣ, ਸੱਚਾਈ ਲੋਕਾਂ ਤੱਕ ਪਹੁੰਚੇ।
ਸਤਿ ਸ੍ਰੀ ਅਕਾਲ।
ਚੁਪਹਿਰਿਆਂ ਦੀਆਂ ਨਿੰਦਿਆ ਕਰਨ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਉਹਨਾਂ ਦੀ ਇੱਕ ਨਹੀਂ ਚੱਲਦੀ ਪਈ। ਸ਼ਰਧਾ ਵਾਲਿਆਂ ਦਾ ਹੜ੍ਹ ਇੰਨਾ ਹੈ, ਉਹ ਵਿਚਾਰੇ ਫਿਰ ਥੱਲੇ ਹੋ ਜਾਂਦੇ ਆ। ਉਹ ਯੂਟਿਊਬ ਤੋਂ ਵੀ ਤੇ ਹੋਰ ਚੀਜ਼ਾਂ ਤੋਂ ਵੀ। ਆ ਮੈਂ ਹੁਣ ਅਗਲੀ ਵਾਰੀ ਦਿੱਲੀ ਦਾ ਭਜਨ ਸੁਣਾਵਾਂਗਾ ਤੁਹਾਨੂੰ। ਉਹ ਦਿੱਲੀ ਦੀ ਇੱਕ ਬੱਚੀ ਕਹਿੰਦੀ ਵੀ ਮੈਨੂੰ ਚੁਪਹਿਰੇ ਦੀ ਕਿਸੇ ਨੇ ਨਿੰਦਿਆ ਕਰਤੀ। ਕਹਿੰਦੀ, ਇਹ ਚੁਪਹਿਰਾ ਹੁੰਦਾ ਕੀ ਹੈ? ਕਹਿੰਦੀ, ਮੈਂ ਸਰਚ ਮਾਰੀ ਯੂਟਿਊਬ ਤੇ, ਉਹਦੇ 'ਚ ਚੁਪਹਿਰਾ, ਚੁਪਹਿਰਾ, ਚੁਪਹਿਰਾ ਹੀ ਲਿਖਿਆ। ਦੇਖੋ ਬਾਬਾ ਜੀ ਦੇ ਚੁਪਹਿਰੇ ਲਾਈਨਾਂ ਲੱਗੀਆਂ ਪਈਆਂ। ਉਹ ਕਹਿੰਦੀ, ਮੈਂ ਸਰਚ ਮਾਰੀ ਚੁਪਹਿਰਾ ਤੇ ਇੰਨੀਆਂ ਆ ਗਈਆਂ ਵੀਡੀਓ, ਉਹਦੇ ਵਿੱਚੋਂ 90% ਸ਼ਰਧਾ ਦੀਆਂ। ਕਹਿੰਦੀ, ਮੈਂ ਆਖਿਆ ਵੀ ਮੈਨੂੰ ਐਵੇਂ ਹੀ ਕਿਸੇ ਨੇ ਰਾਹ ਵਿਖਾਇਆ, ਤੇ ਕਿੰਨਿਆਂ ਦੀਆਂ ਝੋਲੀਆਂ ਭਰਦੀਆਂ ਪਈਆਂ, ਉਹਨਾਂ ਨੇ ਆਪਣੀਆਂ ਪਾਈਆਂ ਲਿਖ ਲਿਖ ਕੇ ਐਡਰੈਸ ਪਾਏ ਹੋਏ ਆ ਯੂਟਿਊਬ ਤੇ। ਉਹ ਬੱਚੀ ਦੇ ਕਿਵੇਂ ਦੁੱਖ ਕੱਟੇ ਗਏ, ਮੈਂ ਅਗਲੀ ਵਾਰੀ ਰੱਖਾਂ, ਜਿਵੇਂ ਬਿਧ ਬਣੀ। ਬਾਬਾ ਦੀਪ ਸਿੰਘ ਦੀਆਂ ਕਿਰਪਾ ਵਰਤਣੀ। ਹੁਣ ਇਹ ਤੇ ਮੇਰੇ ਕੋਲ ਕੋਈ ਫੋਨ ਨੰਬਰ ਲੈ ਸਕਦਾ, ਮੇਰੇ ਆਪਣੇ ਮਾਮੇ ਦਾ ਪੁੱਤਰ ਹੈ, ਕੋਈ ਹੋਰ ਮਕਸਦ ਨਹੀਂ। ਜਿੰਨੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਬਾਣੀ ਪੜ੍ਹਨ ਤੇ ਖੁਸ਼ ਹੁੰਦੇ, ਪੰਜ ਬਾਣੀਆਂ ਵੀ ਪੜ੍ਹਨੀਆਂ, ਅੰਮ੍ਰਿਤ ਵੇਲਾ ਵੀ ਸੰਭਾਲਣਾ ਹੈ ਤੇ ਚੁਪਹਿਰੇ ਵੀ ਡਟ ਡਟ ਕੇ ਹਾਜ਼ਰੀਆਂ ਲਾਉਣੀਆਂ।